ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ, ਜਿੱਦਾਂ ਕਿ ਮੈਂ ਹਰ ਵਾਰ ਦੀ ਤਰ੍ਹਾਂ ਮੈਂਸ਼ਨ ਕਰਦੀ ਹੁੰਦੀ ਹਾਂ, ਅਸੀਂ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਖੁਦ ਕੰਮ ਕਰਦੇ ਹਾਂ। ਅੱਜ ਵਾਲਾ ਜਿਹੜਾ ਆਪਾਂ ਆਰਟੀਕਲ ਲੈ ਕੇ ਆਏ, ਇਹ ਆਪਣਾ ਆਰਟੀਕਲ ਬਹੁਤ ਹੀ ਹਿੱਟ ਆਰਟੀਕਲ ਹੈ ਜੀ। ਲਾਸਟ ਈਅਰ ਆਪਾਂ ਇਹਦੇ 100 ਪਲੱਸ ਸੂਟ ਹੈ ਜਿਹੜੇ ਸੇਲ ਕਰ ਚੁੱਕੇ ਹਾਂ। ਇਸ ਵਾਰ ਸਰਦੀਆਂ ਆਉਣ ਸਾਰ ਫੇਰ ਰਿਪੀਟ ਹੋ ਗਿਆ। ਲਾਸਟ ਟਾਈਮ ਆਪਾਂ ਜਿੰਨੇ ਵੀ ਸੂਟ ਰੈਡੀ ਕੀਤੇ ਸੀ, ਸਾਰੇ ਸੂਟ ਇੱਕੋ ਕਲਰ ਦੇ ਸੀ ਆਲਮੋਸਟ। ਕੋਈ ਪਿਸਤਾ ਕਲਰ ਹੁੰਦਾ ਸੀ, ਕੋਈ ਗ੍ਰੀਨ ਕਲਰ ਹੁੰਦਾ ਸੀ, ਕੋਈ ਪੈਰਟ ਕਲਰ ਹੁੰਦਾ। ਇਸ ਵਾਰ ਜਿਹੜੇ ਆਪਾਂ ਨੇ ਰੈਡੀ ਕੀਤੇ ਨੇ, ਅਲੱਗ-ਅਲੱਗ ਸਟੱਫ ਦੇ ਉੱਪਰ ਅਲੱਗ-ਅਲੱਗ ਕਲਰ ਰੈਡੀ ਕੀਤੇ ਨੇ। ਸਾਰੇ ਹੀ ਕਲਰ ਬਹੁਤ ਪਿਆਰੇ ਬਣ ਕੇ ਜਿਹੜੇ ਰੈਡੀ ਹੋਏ ਹੋਏ ਨੇ। ਸੋ ਤੁਸੀਂ ਹੁਣ ਕੀ ਕਰ ਲੈਣਾ, ਵੀਡੀਓ ਨੂੰ ਐਂਡ ਤੱਕ ਦੇਖਣਾ, ਵੀਡੀਓ ਨੂੰ ਸਕਿਪ ਨਹੀਂ ਕਰਨਾ ਐਂਡ ਆਪਣੇ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਜਿਹੜੀ ਵੀ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਇੱਕ ਆਪਾਂ ਨੂੰ ਬੁਟੀਕ ਤੇ ਮਸ਼ੀਨ ਚਲਾਉਣ ਲਈ ਲੜਕੀ ਦੀ ਲੋੜ ਹੈ, ਅਸੀਂ ਕੰਮ ਉਹਨੂੰ ਖੁਦ ਸਿਖਾ ਲਾਂਗੇ ਜੀ। ਜੇ ਕੋਈ ਲੜਕੀ ਲੋਕਲ ਇੰਟਰਸਟਿਡ ਹੈ ਜਾਂ ਨੇੜੇ ਤੇੜੇ ਦੇ ਕਿਸੇ ਪਿੰਡ ਦੀ ਹੈਗੀ ਹੈ ਬਰਨਾਲੇ ਦੇ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਨੰਬਰ ਮੈਂ ਉੱਪਰ ਮੈਂਸ਼ਨ ਕਰ ਹੀ ਦੇਵਾਂਗੀ ਜੀ। ਟਾਈਮ ਵਗੈਰਾ ਸਭ ਕੁਝ ਅਸੀਂ ਉਹਨਾਂ ਨੂੰ ਜਿਹੜੇ ਮੈਸੇਜ ਤੇ ਜਾਂ ਕਾਲ ਤੇ ਉਹਨਾਂ ਨਾਲ ਗੱਲ ਕਰ ਲਾਂਗੇ, ਅਗਰ ਕੋਈ ਇੰਟਰਸਟ ਹੈ। ਜਿਹੜੇ ਅੱਜ ਵਾਲੇ ਆਰਟੀਕਲ ਰੈਡੀ ਕੀਤੇ ਨੇ ਆਪਾਂ ਨੇ, ਸਾਰੇ ਬਹੁਤ ਹੀ ਪਿਆਰੇ ਜਿਹੇ ਆਰਟੀਕਲ ਨੇਗੇ। ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦੀ ਸੀ, ਹਾਂਜੀ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਜਿਹੜਾ ਆਪਣਾ ਅੱਜ ਵਾਲਾ ਆਰਟੀਕਲ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਪਿਆਰਾ ਜਿਹਾ ਆਰਟੀਕਲ ਆ, ਬਹੁਤ ਹੀ ਹਿੱਟ ਆਰਟੀਕਲ ਆ। ਤੇ ਜਿਹੜੀ ਮੇਰੀ ਵੀਡੀਓ ਭੈਣਾਂ ਬਹੁਤ ਟਾਈਮ ਤੋਂ ਦੇਖ ਰਹੀਆਂ ਨੇ, ਉਹਨਾਂ ਨੂੰ ਤਾਂ ਦੇਖਣ ਸਾਰ ਹੀ ਪਤਾ ਚੱਲ ਜੂ ਇਹ ਆਰਟੀਕਲ ਆਪਾਂ ਨੇ ਕਿੰਨਾ ਜ਼ਿਆਦਾ ਸੇਲ ਕਰ ਚੁੱਕੇ ਆ। ਹਰ ਵਾਰ ਆਪਣਾ ਬਹੁਤ ਜਲਦੀ ਸੋਲਡ ਆਊਟ ਹੋ ਜਾਂਦਾ। ਇਸ ਵਾਰ ਵੀ ਆਪਾਂ ਨੇ ਜਿਹੜਾ ਇਹਦੇ ਵਿੱਚ ਐਕਸਟਰਾ ਸੂਟ ਰੈਡੀ ਕੀਤੇ ਨੇ। ਫਸਟ ਸੂਟ ਜਿਹੜਾ ਰੈਡੀ ਕੀਤਾ ਹੈਗਾ, ਪਸ਼ਮੀਨਾ ਫੈਬਰਿਕ ਦੇ ਉੱਪਰ ਰੈਡੀ ਕੀਤਾ। ਪਸ਼ਮੀਨਾ ਜਿਹੜਾ ਆਪਣਾ ਲਗਾਇਆ ਹੁੰਦਾ ਏਕੇ ਟੈਕਸ ਜਾਂ ਰਾਮ ਟੈਕਸ ਦਾ। ਇਹਦੇ ਉੱਪਰ ਭੈਣੋ ਕਦੇ ਬੁਰ ਨਹੀਂ ਆਉਂਦਾ ਹੈਗਾ। ਵੈਸੇ ਸਾਡੇ ਵੱਲੋਂ ਤਾਂ ਨਹੀਂ ਬੁਰ ਆਉਂਦਾ ਹਨਾ, ਬਾਕੀ ਅੱਗੇ ਦੇਖੋ ਭੈਣਾਂ ਦੀ ਸਮਾਈ ਤੇ ਵੀ ਹੁੰਦਾ ਹੈਗਾ। ਤੇ ਬਹੁਤ ਹੀ ਸੋਹਣਾ, ਪਹਿਲਾਂ ਤਾਂ ਨੈਕ ਦਾ ਕੰਮ ਦੇਖੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਫਿਰ ਉਸ ਤੋਂ ਨੀਚੇ ਆ ਗਿਆ ਘੇਰੇ ਦੇ ਉੱਪਰ, ਘੇਰੇ ਦੇ ਉੱਪਰ ਬੇਲ ਬਣੀ ਹੋਈ ਹੈ ਤੇ ਨੀਚੇ ਬਰੀਕ ਬਰੀਕ ਬੂਟੀ ਬਣੀ ਹੋਈ ਹੈ। ਇਹਦਾ ਲੈਂਥ ਦਾ ਕੋਈ ਇਸ਼ੂ ਨਹੀਂ ਆਉਂਦਾ ਜੀ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਤੇ ਇਹਦੇ ਜਿਹੜੇ ਸਲੀਵਸ ਦੇ ਉੱਪਰ ਕੰਮ ਹੋਇਆ ਹੈ, ਇਹ ਵਾਲਾ ਜਿਹੜੇ ਡਬਲ ਬੇਲ ਬਣੀ ਹੋਈ ਹੈ, ਇਹ ਸਲੀਵਸ ਦੇ ਉੱਪਰ ਬਣੀ ਹੋਈ ਹੈ। ਜਿਹੜੀ ਪੌਂਚਿਆਂ ਦੇ ਉੱਪਰ ਬੇਲ ਬਣੀ ਹੋਈ ਹੈ, ਪੌਂਚਿਆਂ ਦੇ ਉੱਪਰ ਇਹ ਸਿੰਗਲ ਵਾਲੀ ਬੇਲ ਬਣੀ ਹੋਈ ਹੈ ਜੀ। ਬਹੁਤ ਹੀ ਸੋਹਣਾ ਕੰਮ ਹੋਇਆ। ਇਹ ਜਿਹੜਾ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ, ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ, 1600 ਰੁਪਇਆ ਪ੍ਰਾਈਸ ਰਹੂਗਾ, ਰੈਡੀ ਟੂ ਡਿਸਪੈਚ ਆ। ਏਕੇ ਟੈਕਸ ਦਾ ਪਸ਼ਮੀਨਾ ਵੀ ਭੈਣੋ ਅਲੱਗ-ਅਲੱਗ ਰੇਂਜ ਦੇ ਵਿੱਚ ਆਉਂਦਾ, ਮੈਂ ਉਹ ਵੀ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਜੀ। ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਤੁਸੀਂ ਸੇਮ ਸੂਟ ਹੈ ਜਿਹੜਾ ਆਪਣਾ ਨੀਅਰ ਅਬਾਊਟ 1100-1200 ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ ਜੀ। ਉਹ ਫੈਬਰਿਕ ਦਾ ਫਰਕ ਪੈ ਜਾਂਦਾ ਜੀ। ਜਿਹੜੀਆਂ ਭੈਣਾਂ ਕੋਲੇ ਤਾਂ ਸਾਡੇ ਸੂਟ ਜਾਂਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਆਪਾਂ ਕਿਵੇਂ ਦਾ ਸਟੱਫ ਵਗੈਰਾ ਯੂਜ਼ ਕਰਦੇ ਹਾਂ ਜੀ। ਫਸਟ ਸੂਟ ਤਾਂ ਆਪਣਾ ਆ ਗਿਆ ਇਹ ਵਾਲਾ।
ਸੈਕੰਡ ਸੂਟ ਆਪਾਂ ਨੇ ਜਿਹੜਾ ਰੈਡੀ ਕੀਤਾ ਗਾ ਰਾਅ ਸਿਲਕ ਦੇ ਉੱਪਰ ਜੀ। ਰਾਅ ਸਿਲਕ ਬਹੁਤ ਹੀ ਸੋਹਣਾ ਪਾਰਟੀ ਵੀਅਰ ਫੈਬਰਿਕ ਆ ਇਹ। ਰਾਅ ਸਿਲਕ ਆ, ਫਸਟਲੀ ਤਾਂ ਤੁਸੀਂ ਫੈਬਰਿਕ ਚੈੱਕ ਕਰੋ ਜੀ। ਰਾਅ ਸਿਲਕ ਕਈ ਭੈਣਾਂ ਨੂੰ ਇਸ ਫੈਬਰਿਕ ਦੇ ਬਾਰੇ ਚੰਗੀ ਤਰ੍ਹਾਂ ਪਤਾ ਵੀ ਹੋਊਗਾ, ਹਨਾ। ਬਾਕੀ ਇਹ ਸਿਲਕ ਦੇ ਟਾਈਪ ਤੇ ਆ ਜਾਂਦਾ, ਸਿਲਕ ਦੀ ਇੱਕ ਸਟੱਫ ਆ ਜਾਂਦਾ, ਇਹਨੂੰ ਰਾਅ ਸਿਲਕ ਇਸ ਲਈ ਬੋਲਦੇ ਨੇ। ਬਹੁਤ ਹੀ ਸੋਹਣਾ ਜਿਹਾ ਸਟੱਫ ਆ। ਇਹਦੀ ਹਾਲੇ ਤੱਕ ਤਾਂ ਕੋਈ ਆਪਾਂ ਨੂੰ ਕੰਪਲੇਂਟ ਆਈ ਨਹੀਂ, ਬਿਲਕੁਲ ਵੀ ਨਹੀਂ ਕੰਪਲੇਂਟ ਆਉਂਦੀ। ਅਸੀਂ ਜਿਹੜੇ ਭੈਣਾਂ ਨੈਚੁਰਲ ਕਰੇਪ ਕਹਿੰਦੇ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਵੀ ਰਾਅ ਸਿਲਕ ਦੇ ਉੱਪਰ ਕਰਵਾ ਲਓ ਤਾਂ ਜ਼ਿਆਦਾ ਬੈਟਰ ਰਹੂਗਾ ਕੋਈ ਵੀ ਵਰਕ ਕਰਵਾਉਣਾ। ਰਾਇਲ ਬਲੂ ਕਲਰ ਆ, ਕਲਰ ਬਹੁਤ ਹੀ ਪਿਆਰਾ ਹੈਗਾ ਐਂਡ ਵਰਕ the colour combination ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਤੁਸੀਂ ਨੈਕ ਦਾ ਕੰਮ ਚੈੱਕ ਕਰ ਸਕਦੇ ਹੋ, ਘੇਰੇ ਦੇ ਉੱਪਰ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਕੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਊਗਾ। ਟਾਈ ਐਂਡ ਡਾਈ the dupatta, like royal blue colour ਪੈ ਜਾਊਗਾ, ਪਿੰਕ ਕਲਰ ਪੈ ਜਾਊਗਾ ਐਂਡ ਲਾਈਟ ਪਿੰਕ ਜਾਂ ਗ੍ਰੀਨ, ਜੋ ਵੀ ਸਮਥਿੰਗ ਤੁਸੀਂ ਪਵਾਉਣਾ ਚਾਹੁੰਦੇ ਹੋ, ਉਹ ਕਲਰ ਪਵਾ ਕੇ ਡਾਈ ਕਰਵਾ ਸਕਦੇ ਹੋ। ਸੇਮ ਐਸ it ਜਿਹੜਾ ਸਲੀਵਸ ਦੇ ਉੱਪਰ ਕੰਮ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਬਾਹਾਂ ਦੇ ਉੱਪਰ ਵੀ ਇਹਦਾ ਤੁਹਾਨੂੰ ਜ਼ਰੂਰ ਕੰਮ ਦਿਖਾਵਾਂਗੇ ਅਸੀਂ। ਇਹਦੀਆਂ ਬਾਹਾਂ ਦੇ ਉੱਪਰ ਕੰਮ ਹੋਇਆ ਹੈਗਾ। ਰਾਅ ਸਿਲਕ ਦਾ ਪ੍ਰਾਈਸ ਭੈਣਾਂ ਨੂੰ ਪਤਾ ਹੀ ਹੋਊਗਾ ਆਲਮੋਸਟ। ਲਓ ਜੀ, ਇਹ ਆ ਗਿਆ, ਬਾਹਾਂ ਦੇ ਉੱਪਰ ਕੰਮ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਬਾਹਾਂ ਦੇ ਉੱਪਰ ਆ ਗਿਆ, ਇਹ ਪੌਂਚਿਆਂ ਦੇ ਉੱਪਰ ਆ ਗਿਆ। ਰਾਅ ਸਿਲਕ ਅਗਰ ਕੋਈ ਪਲੇਨ ਲੈਣਾ ਚਾਹੁੰਦਾ ਤਾਂ ਇਹਦਾ ਜਿਹੜਾ ਨਾਰਮਲ ਪ੍ਰਾਈਸ ਹੈ, ਸਾਡੇ ਤੋਂ ਸਾਫ ਪਲੇਨ ਸੂਟ ਲੈਣਾ ਚਾਹੁੰਦੇ ਹੋ ਲਾਈਕ ਵਿਦਆਊਟ ਆ ਵਰਕ, ਤੇ ਇਹਦਾ ਜਿਹੜਾ ਪ੍ਰਾਈਸ ਹੈ 1300 ਰੁਪਇਆ। ਬਟ ਆਪਾਂ ਜਿਹੜਾ ਵਿਦ ਫੈਬਰਿਕ ਐਂਡ ਵਰਕ ਜਿਹੜਾ ਇਸ ਤੁਹਾਨੂੰ ਸੂਟ ਦੇ ਰਹੇ ਹਾਂ ਸਿਰਫ 1700 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ ਜੀ। ਰਾਅ ਸਿਲਕ ਲਗਾਈ ਹੋਈ ਹੈ ਇਹ ਫੈਬਰਿਕ ਆ, ਤਾਂ ਕਰਕੇ ਇਹਦਾ ਪ੍ਰਾਈਸ ਜਿਹੜਾ ਇੰਨਾ ਹੈਗਾ। ਤੁਸੀਂ ਬਾਕੀ ਵਰਕ ਨੂੰ ਇੱਕ ਵਾਰ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਮੈਨੂੰ ਇਹ ਨਹੀਂ ਪਤਾ ਹੁਣ ਵੀਡੀਓ ਦੇ ਵਿੱਚ ਸ਼ਾਈਨ ਕਰਦਾ ਆਂਦਾ ਜਾਂ ਨਹੀਂ ਆਂਦਾ। ਕੱਪੜਾ ਬਹੁਤ ਹੀ ਸੋਹਣਾ ਸ਼ਾਈਨਿੰਗ ਜੀ ਵਾਲਾ ਕੱਪੜਾ ਜੀ। ਇਹਦੇ ਵਿੱਚ ਜਿਹੜਾ ਇੱਕ ਅਗਲਾ ਸੂਟ ਆ ਗਿਆ ਸਾਡਾ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਅਗਲਾ ਸੂਟ ਆ ਗਿਆ ਜੀ। ਇਹ ਭੈਣ ਨੇ ਸਟੱਫ ਆਪਣਾ ਭੇਜਿਆ ਸੀ, ਅਸੀਂ ਉਹਨਾਂ ਨੂੰ ਜਸਟ ਕੀ ਆ ਵਰਕ ਕਰਕੇ ਦਿੱਤਾ ਗਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈਗਾ। ਉਹਨਾਂ ਨੇ ਸਟੱਫ ਆਪਣਾ ਭੇਜਿਆ ਸੀ, ਅਸੀਂ ਉਹਨਾਂ ਨੂੰ ਜਸਟ ਕੀ ਆ ਵਰਕ ਕਰਕੇ ਦਿੱਤਾ ਜੀ। ਹਾਂਜੀ, ਇਹ ਵਾਲਾ ਵਰਕ ਅਸੀਂ ਉਹਨਾਂ ਨੂੰ ਕਰਕੇ ਦਿੱਤਾ ਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਹੋਇਆ ਹੈ। ਸੇਮ ਐਸ it is ਬਾਹਾਂ ਦੇ ਉੱਪਰ ਹੋਇਆ। ਪ੍ਰਾਈਸ ਮੈਂ ਸਾਰਿਆਂ ਦਾ ਭੈਣੋ ਨਾਲ ਹੀ ਮੈਂਸ਼ਨ ਕਰ ਦਿੰਦੀ ਹੁੰਦੀ ਹਾਂ ਜੀ, ਤਾਂ ਕਰਕੇ ਪਲੀਜ਼ ਤੁਸੀਂ ਵੀਡੀਓ 'ਚ ਹੀ ਪ੍ਰਾਈਸ ਜਿਹੜਾ ਸਾਡਾ ਚੈੱਕ ਕਰ ਲਿਆ ਕਰੋ ਜੀ। ਇਹ ਆ ਗਏ ਇਹਦੇ ਪੌਂਚੇ ਆ ਗਏ, ਪੌਂਚੇ ਇਹਦੇ ਦਿਖਾ ਦਿਓ। ਇਹ ਇਹਦੇ ਪੌਂਚੇ ਆ ਗਏ ਜੀ, ਉਹ ਉਧਰ ਬਾਹਾਂ ਆ ਗਈਆਂ, ਜਿਹੜਾ ਆਪਾਂ ਬਾਹਾਂ ਦੇ ਉੱਪਰ ਵਰਕ ਕੀਤਾ ਸੀ, ਇਹ ਪੌਂਚਿਆਂ ਦੇ ਉੱਪਰ ਕੰਮ ਆ ਗਿਆ। ਇਹ ਅਸੀਂ ਭੈਣ ਨੂੰ ਜਸਟ ਵਰਕ ਜਿਹੜਾ ਕਰਕੇ ਦਿੱਤਾ ਗਾ, 550 ਰੁਪਏ ਦੇ ਵਿੱਚ ਵਰਕ ਕਰਕੇ ਦਿੱਤਾ ਗਾ। ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਸਟੱਫ ਸਾਡੇ ਕੋਲੋਂ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਲੈ ਕੇ ਵੀ ਜਿਹੜਾ ਸਟੱਫ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਇੱਕ ਇਹ ਆਪਣੇ ਫੈਂਡੀ ਸਿਲਕ ਦੇ ਉੱਪਰ ਆਪਣੇ ਕੋਲੋਂ ਹੀ ਫੈਂਡੀ ਸਿਲਕ ਲੈ ਕੇ ਇਹ ਵਾਲਾ ਸੂਟ ਹੈ ਜਿਹੜਾ ਭੈਣ ਨੂੰ ਰੈਡੀ ਕਰਕੇ ਦਿੱਤਾ ਜੀ। ਓਰੀਜਨਲ ਫੈਂਡੀ ਸਿਲਕ ਦੇ ਉੱਪਰ ਇਹ ਵਾਲਾ ਵਰਕ ਹੋਇਆ ਹੈਗਾ, ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ 999 ਦੇ ਵਿੱਚ ਆਪਾਂ ਨੇ ਜਿਹੜਾ ਰੈਡੀ ਕੀਤਾ ਹੈਗਾ। ਬਹੁਤ ਹੀ ਸੋਹਣਾ ਸੇਮ ਐਸ it is work ਕੀਤਾ ਹੋਇਆ ਹੈਗਾ। ਫੈਂਡੀ ਦੇ ਉੱਪਰ ਇਹ ਵਾਲਾ ਵਰਕ ਕੀਤਾ, ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ, ਬਹੁਤ ਹੀ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵਾਲਾ ਸੂਟ ਰੈਡੀ ਹੋਇਆ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਸੇਮ ਡਿਜ਼ਾਈਨ ਨੂੰ, ਆਰਟੀਕਲ ਨੂੰ ਕਿਸੇ ਹੋਰ ਕਲਰ ਦੇ ਉੱਪਰ, ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰਕੇ ਜਿਹੜਾ ਕਰਵਾ ਸਕਦੇ ਹੋ। ਨੰਬਰ ਮੈਂ ਉੱਪਰ ਮੈਂਸ਼ਨ ਕਰ ਹੀ ਦੇਵਾਂਗੀ ਜੀ। 9855462231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਹਨਾਂ 'ਚੋਂ ਜਿਹੜਾ ਜਿੱਦਾਂ ਕਿ ਮੈਂ ਇਹ ਵਾਲੇ ਸਾਰੇ ਆਰਟੀਕਲ ਦਿਖਾਏ ਨੇ, ਇਹਨਾਂ ਨੂੰ ਤੁਸੀਂ ਆਪਣਾ ਫੈਬਰਿਕ ਭੇਜ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ। ਸਾਡੇ ਕੋਲੋਂ ਫੈਬਰਿਕ ਲੈ ਕੇ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਫੈਬਰਿਕ ਲੈ ਕੇ ਵੀ ਜਿਹੜਾ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਐਂਡ ਵੀਡੀਓ ਦੇਖਣ ਦੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ, ਤਾਂ ਤੁਸੀਂ ਜਿਹੜਾ ਸਾਡੇ ਕੋਲੋਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਨੂੰ ਕਿਸੇ ਨੂੰ ਫਿਰ ਵੀ ਹੈ ਨਾ ਕੋਈ ਥੋੜ੍ਹਾ ਬਹੁਤਾ ਹੁੰਦਾ ਵੀ ਪਤਾ ਨਹੀਂ ਬੁਟੀਕ ਹੋਊ ਜਾਂ ਨਹੀਂ ਹੋਊਗਾ, ਤਾਂ ਤੁਸੀਂ ਸਾਡੇ ਬੁਟੀਕ ਤੇ ਆ ਸਕਦੇ ਹੋ। ਜਿਹੜਾ ਸਾਡਾ ਬੁਟੀਕ ਹੈਗਾ ਜੀ ਨਾਨਕਸਰ ਨਗਰ, ਸਟਰੀਟ ਨੰਬਰ 4, ਵਾਰਡ ਨੰਬਰ 27, ਜਿਹੜਾ ਆਪਣਾ ਸੰਗਰੂਰ ਵਾਲਾ ਰੋਡ ਜਾਂਦਾ ਗਾ, ਬਰਨਾਲੇ ਤੋਂ ਬੱਸ ਸਟੈਂਡ ਤੋਂ ਆਉਂਦਾ ਗਾ। ਪੁਲ ਉਤਰਨ ਸਾਰ ਅੱਗੇ ਗ੍ਰੇਸ ਸੈਲੂਨ ਆਉਂਦਾ ਗਾ। ਗ੍ਰੇਸ ਸੈਲੂਨ ਦੇ ਨਾਲ ਵਾਲੀ ਗਲੀ ਆ, ਜਿਹੜੀ ਗਲੀ ਨੂੰ ਉਹ ਗੇਟ ਲੱਗਿਆ ਹੋਇਆ ਹੈਗਾ, ਉਹ ਗੇਟ ਦੇ ਵਿੱਚ ਤੁਸੀਂ ਜਾਣਾ ਹੋਊਗਾ ਜੀ। ਉਸ ਗਲੀ ਦੇ ਵਿੱਚ ਆਪਣਾ ਜਿਹੜਾ ਬੁਟੀਕ ਆ, ਉੱਥੇ ਵੜਨ ਸਾਰ ਹੀ, ਥੋੜ੍ਹੀ ਜਿਹੀ ਦੂਰ ਜਾਣ ਸਾਰ ਹੀ, ਇੱਕ ਦੋ ਕਦਮ ਜਾਣ ਸਾਰ ਤੁਹਾਨੂੰ ਮਸ਼ੀਨਾਂ ਦਾ ਖੜਕਾ ਸੁਣ ਜੇਗਾ ਜੀ। ਉਸ ਤੇ ਉਹ ਤੁਸੀਂ ਸਾਡੇ ਬੁਟੀਕ ਤੇ ਆ ਕੇ ਵੀ ਸਾਤੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ, ਚਾਹੇ ਉਹ ਹੈਂਡ ਵਰਕ ਹੋਵੇ, ਮਸ਼ੀਨ ਵਰਕ ਹੋਵੇ, ਪੇਂਟ ਹੋਵੇ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।